ਹਾਂਜੀ ਬਾਬਾ ਜੀ, ਸੰਗਤ ਕਿੱਥੋਂ ਚਾਲੂ ਤੇ ਕਿੱਥੇ ਤੱਕ ਪਹੁੰਚੇਗੀ?
ਇਹ ਦੇਖੋ, ਸ੍ਰੀਨਗਰ ਸਾਹਿਬ ਤੋਂ ਗੁਰੂ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਉੱਥੋਂ ਚੱਲੇ ਸੀ। ਚੱਲਣ ਤੋਂ ਉਪਰੰਤ ਪਹਿਲਾ ਪੜਾਅ ਜੰਮੂ ਕੀਤਾ, ਉਸ ਤੋਂ ਬਾਅਦ ਪਠਾਨਕੋਟ ਸੀ ਰਾਤ, ਔਰ ਤਕਰੀਬਨ 14-14 ਘੰਟੇ ਸੰਗਤਾਂ ਦਾ ਪਿਆਰ ਕਬੂਲਦਿਆਂ ਰਸਤੇ ਵਿੱਚ ਲੱਗੇ ਆ। ਔਰ ਇੰਨਾ ਸੰਗਤਾਂ ਨੇ ਪਿਆਰ ਦਿੱਤਾ, ਇੰਨਾ ਉਤਸ਼ਾਹ, ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਸੰਗਤਾਂ ਦਾ ਠਾਠਾਂ ਮਾਰਦਾ, ਇਸੇ ਤਰ੍ਹਾਂ ਸ੍ਰੀਨਗਰ ਵਿੱਚ ਵੀ ਔਰ ਪਠਾਨਕੋਟ ਵਿੱਚ ਵੀ, ਜੰਮੂ ਵਿੱਚ ਵੀ। ਔਰ ਖਾਸ ਕਰਕੇ ਇਸ ਨਗਰ ਕੀਰਤਨ ਦੀ ਖਾਸ ਜੋ ਮਹੱਤਤਾ ਆ, ਤਕਰੀਬਨ 400 ਤੋਂ ਉੱਤੇ, 450 ਪੰਡਤ ਲੋਕ ਜਿਵੇਂ ਕਿਰਪਾ ਰਾਮ ਦੀ ਅਗਵਾਈ ਵਿੱਚ ਪੁਕਾਰ ਕਰਨ ਵਾਸਤੇ ਅਨੰਦਪੁਰ ਸਾਹਿਬ ਗਏ ਸਨ, ਤਿਵੇਂ ਉਹ ਵੀ ਸਾਡੇ ਨਾਲ ਬੱਸਾਂ ਵਿੱਚ ਸਵਾਰ ਹੋ ਕੇ ਆ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਵਾਸਤੇ। ਸੋ ਜਿੰਨਾ ਸੰਗਤ ਦਾ ਪਿਆਰ ਆ, ਇਹਨੂੰ ਵਰਣਨ ਨਹੀਂ ਕੀਤਾ ਜਾ ਸਕਦਾ। ਬਹੁਤ ਬੇਅੰਤ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੋਣਾ ਵੀ ਚਾਹੀਦਾ, ਕਿਉਂਕਿ ਦੂਸਰੇ ਦੇ ਧਰਮ ਵਾਸਤੇ ਕੇਵਲ ਤੇ ਕੇਵਲ ਇੱਕੋ ਇੱਕ ਸੰਸਾਰ ਵਿੱਚ ਇਹ ਸ਼ਹਾਦਤ ਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਅਤੇ ਉਹਨਾਂ ਦੇ ਤਿੰਨ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਜਿਨ੍ਹਾਂ ਨੂੰ ਬਹੁਤ ਅਕਹਿ ਤੇ ਅਸਹਿ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਔਰ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਹਿਣਾ ਕੀਤਾ, "ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ।" ਸਾਡਾ ਸਾਰਿਆਂ ਦਾ ਇੱਕ ਇੱਕ ਜੋ ਵੀ ਮਨੁੱਖ ਹਿੰਦੁਸਤਾਨੀ ਹੈ, ਜੋ ਵੀ ਬਸ਼ਰ ਆ, ਉਹਨੂੰ ਗੁਰੂ ਚਰਨਾਂ ਵਿੱਚ ਨਤਮਸਤਕ ਹੋਣਾ ਚਾਹੀਦਾ। ਰੋਮ ਰੋਮ ਕਰਕੇ ਵੀ ਆਪਾਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰੀਏ, ਤਦ ਵੀ ਉਹਨਾਂ ਦੀ ਕੁਰਬਾਨੀ ਦਾ, ਸਰਬੰਸਦਾਨੀ ਦਾ ਆਪਾਂ ਸਿਲਾ ਨਹੀਂ ਚੁਕਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਸੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਹ ਵਿਸ਼ਾਲ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਵਾਸਤੇ ਸ੍ਰੀਨਗਰ ਤੋਂ ਆਰੰਭ ਹੋਇਆ ਹੈ, ਜਿੱਥੇ ਜੰਮੂ ਦੀਆਂ ਸੰਗਤਾਂ ਨੇ ਪਹਿਲੇ ਪੜਾਅ ਦੌਰਾਨ ਸਾਰੇ ਨਗਰ ਕੀਰਤਨ ਦਾ ਪਲਕਾਂ ਵਿਛਾ ਕੇ ਸਵਾਗਤ ਕੀਤਾ। ਉਸ ਤੋਂ ਬਾਅਦ ਪਠਾਨਕੋਟ ਕੱਲ੍ਹ ਰਾਤ ਤਕਰੀਬਨ 4 ਕਿਲੋਮੀਟਰ ਦਾ ਪੈਂਡਾ 5 ਘੰਟਿਆਂ, 5.5 ਘੰਟਿਆਂ ਵਿੱਚ ਸੰਗਤ ਨੇ ਜਿਹੜਾ ਹੈ ਉਹ ਤੈਅ ਕੀਤਾ। ਇੰਨਾ ਸੰਗਤ ਦਾ ਉਤਸ਼ਾਹ ਸੀ, ਹੁਲਾਸ ਸੀ। ਸੋ ਉਸੇ ਤਰ੍ਹਾਂ ਹੀ ਅੱਜ ਸਵੇਰੇ ਪਠਾਨਕੋਟ ਤੋਂ ਚੱਲ ਕੇ ਇਹ ਨਗਰ ਕੀਰਤਨ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਤਿਨਾਂ ਦੀ ਦੇਖ ਰੇਖ ਹੇਠ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਪਠਾਨਕੋਟ ਤੋਂ ਚੱਲਿਆ ਹੈ ਤੇ ਅੱਜ ਸ਼ਾਮ ਤੱਕ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਤੱਕ ਪਹੁੰਚਣਾ ਹੈ। ਹੁਣ ਇਸ ਵੇਲੇ ਤਕਰੀਬਨ ਸ਼ਾਮ ਦੇ 3:30, 3:45 ਵੱਜ ਚੁੱਕੇ ਨੇ, ਅਜੇ ਮੁਕੇਰੀਆਂ ਪੁੱਜੇ ਆ। ਮੁਕੇਰੀਆਂ ਦੀਆਂ ਸੰਗਤਾਂ ਨੇ ਵੀ ਆਪਣਾ ਸ਼ਰਧਾ, ਆਪਣਾ ਪਿਆਰ ਪ੍ਰਗਟ ਕਰਦਿਆਂ ਹੋਇਆਂ ਇੱਕ ਹੜ੍ਹ ਦੀ ਤਰ੍ਹਾਂ ਇਹਨਾਂ ਸੜਕਾਂ ਤੇ ਆ ਕੇ ਇਸ ਮਹਾਨ ਨਗਰ ਕੀਰਤਨ ਦਾ ਸਵਾਗਤ ਕੀਤਾ ਹੈ। ਸੋ ਦਾਸ ਪਾਸ ਕੋਈ ਸ਼ਬਦ ਨਹੀਂ ਜਿਹਦੇ ਨਾਲ ਸਾਰੀਆਂ ਸੰਗਤਾਂ ਦਾ ਸ਼ੁਕਰਾਨਾ ਕੀਤਾ ਜਾ ਸਕੇ। ਸੋ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਗੁਰੂ ਸਾਹਿਬ ਇਸੇ ਪ੍ਰਕਾਰ ਸਮੁੱਚੀਆਂ ਸੰਗਤਾਂ ਨੂੰ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ, ਤਾਂ ਜੋ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਮਹਾਨ ਸ਼ਹਾਦਤਾਂ ਨੂੰ ਜਿੱਥੇ ਸਿਜਦਾ ਕਰਨਾ ਹੈ, ਉੱਥੇ ਸਿੱਖਿਆ ਵੀ ਲੈਣੀ ਹੈ ਕਿ ਜਿਵੇਂ ਸਤਿਗੁਰੂ ਜੀ ਨੇ ਜ਼ਬਰਦਸਤੀ ਕੀਤੇ ਜਾ ਰਹੇ ਧਰਮ ਤਬਦੀਲ ਨੂੰ ਰੋਕਣ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ ਕੁਰਬਾਨੀ ਕੀਤੀ, ਉੱਥੇ ਹਰ ਇੱਕ ਜੋ ਵੀ ਬਸ਼ਰ ਹੈ, ਜੋ ਵੀ ਵਿਅਕਤੀ ਹੈ, ਆਪਣੇ ਆਪਣੇ ਧਰਮ ਵਿੱਚ ਪਰਪੱਕ ਰਵੇ। ਜਿਹੜਾ ਗੁਰਸਿੱਖੀ ਘਰਾਂ ਵਿੱਚ ਜਨਮੇ ਹਨ ਨੌਜਵਾਨ ਜਾਂ ਜੋ ਵੀ ਬੱਚੀਆਂ, ਬੀਬੀਆਂ ਜਿਹੜੇ ਗੁਰਸਿੱਖੀ ਤੋਂ ਦੂਰ ਜਾ ਰਹੇ ਨੇ, ਉਹ ਆਪਣੇ ਘਰ ਵਾਪਸੀ ਕਰਨ, ਸਤਿਗੁਰ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਉਹਨਾਂ ਦੇ ਪਾਏ ਹੋਏ ਪੱਗ ਚਿੰਨ੍ਹਾਂ ਤੇ ਤੁਰਨ। ਸਮੁੱਚੀਆਂ ਮੁਕੇਰੀਆਂ ਨਿਵਾਸੀ ਸੰਗਤਾਂ ਦਾ ਦਾਸ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਵੱਲੋਂ ਉਹਨਾਂ ਸਾਰੇ ਸ਼ਹਿਰ ਵਾਸੀਆਂ ਨੇ ਜਿਸ ਤਰ੍ਹਾਂ ਦੇ ਨਾਲ ਸੰਗਤਾਂ ਦਾ ਸਵਾਗਤ ਕੀਤਾ, ਉਹਦੇ ਲਈ ਤਹਿ ਦਿਲ ਤੋਂ ਰਿਣੀ ਆ। ਸਤਿਗੁਰ ਦੇ ਚਰਨਾਂ ਵਿੱਚ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਹ ਸ਼੍ਰੀਨਗਰ ਤੋਂ ਜਿਹੜਾ ਨਗਰ ਕੀਰਤਨ ਕੱਲ੍ਹ ਚੱਲਿਆ ਸੀ, ਅੱਜ ਸਾਡੇ ਇੱਥੇ ਮੁਕੇਰੀਆਂ ਹਲਕੇ ਦੇ ਵਿੱਚ ਐਂਟਰੀ ਹੋਈ ਆ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ 350 ਸਾਲ ਸ਼ਹੀਦੀ ਦੇ ਜਿਹੜੇ ਹੋ ਰਹੇ ਆ, ਉਹਦੇ ਸਬੰਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਰੇ ਪਾਸਿਓਂ ਨਗਰ ਕੀਰਤਨ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਆ। ਅੱਜ ਸਾਡੇ ਮੁਕੇਰੀਆਂ ਦੇ ਵਿੱਚ ਨਗਰ ਕੀਰਤਨ ਆਇਆ ਔਰ ਸੰਗਤਾਂ ਵੱਲੋਂ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਲਿਆ ਜਾ ਰਿਹਾ। ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਦਿੱਤੀ, ਉਹਨੂੰ ਅੱਜ ਸਾਰੀ ਸੰਗਤਾਂ ਜਿਹੜੀਆਂ ਯਾਦ ਕਰ ਰਹੀਆਂ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਹੜੇ ਨਾਲ ਸਿੱਖਾਂ ਨੇ ਨਾਲ ਸ਼ਹਾਦਤਾਂ ਦਿੱਤੀਆਂ ਸੀ, ਉਹਨਾਂ ਨੂੰ ਵੀ ਯਾਦ ਕੀਤਾ ਜਾ ਰਿਹਾ, ਜਿਹੜੀ ਉਹਨਾਂ ਦੀ ਸ਼ਹੀਦੀ ਆ। ਔਰ ਜਿਹਦੇ ਨਾਲ ਮੈਂ ਕਹਿ ਸਕਦਾ ਕਿ ਸਾਡਾ ਦੇਸ਼, ਸਾਡੀ ਕੌਮ ਜਿਹੜੀ ਆ, ਉਹ ਉਹਨਾਂ ਕਰਕੇ ਹੀ ਆ ਜਿਹੜੇ ਸਾਡੇ ਸ਼ਹੀਦ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਹੜੇ, ਔਰ ਭਾਈ ਸਾਹਿਬ ਜਿਹੜੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਨ੍ਹਾਂ ਨੇ ਉਸ ਵੇਲੇ ਹਿੰਦ ਦੀ ਚਾਦਰ ਬਣ ਕੇ ਪੂਰੀ ਕੌਮ ਨੂੰ, ਪੂਰੇ ਦੇਸ਼ ਦੀ ਜਿਹੜੀ ਰੱਖਿਆ ਕੀਤੀ। ਅੱਜ ਆਪਾਂ ਸਾਰੇ ਹੀ ਉਹਨਾਂ ਨੂੰ ਨਤਮਸਤਕ ਹੋ ਰਹੇ ਹਾਂ।
ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ?
ਬਹੁਤ ਜ਼ਿਆਦਾ ਉਤਸ਼ਾਹ ਜੀ। ਮੈਂ ਜਦੋਂ ਪਿੱਛੇ ਆਪਾਂ ਐਂਟਰੀ ਹੋਏ ਆ ਨਗਰ ਕੀਰਤਨ, ਉਦੋਂ ਤੋਂ ਲੈ ਕੇ ਪੂਰੀ ਰੋਡ ਤੇ ਸੰਗਤਾਂ ਖੜ੍ਹੀਆਂ ਆ। ਤੁਸੀਂ ਪਿੱਛੇ ਵੀ ਦੇਖਿਆ ਹੋਣਾ ਬੱਸ ਸਟੈਂਡ ਦੇ ਕੋਲ, ਉਹ ਤੋਂ ਪਿੱਛੇ ਪੰਘਾਲਾ ਚੌਂਕ, ਜਿੰਨੀਆਂ ਵੀ ਸੰਗਤਾਂ ਆ, ਥਾਂ ਥਾਂ ਤੇ ਸੰਗਤਾਂ ਜਿਹੜੀਆਂ ਇਸ ਨਗਰ ਕੀਰਤਨ ਦਾ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਇੰਤਜ਼ਾਰ ਕਰ ਰਹੇ ਆ ਔਰ ਉਹਨਾਂ ਦਾ ਜਿਹੜਾ ਆਸ਼ੀਰਵਾਦ ਹਰ ਕੋਈ ਲੈਣ ਨੂੰ ਜਿਹੜਾ ਸੰਗਤਾਂ, ਸਾਰੇ ਹੀ ਲੋਕ ਇੱਥੇ, ਚਾਹੇ ਕਿਸੇ ਵੀ ਧਰਮ ਨੂੰ ਮੰਨਦੇ, ਸਾਰੇ ਜਣੇ ਇੱਥੇ ਇਕੱਠੇ ਹੋ ਕੇ ਉਸ ਨਗਰ ਕੀਰਤਨ ਦਾ ਜਿਹੜਾ ਉਹਦੀ ਇੰਤਜ਼ਾਰ ਕਰ ਰਹੇ ਔਰ ਮਹਾਰਾਜ ਦਾ ਆਸ਼ੀਰਵਾਦ ਲੈ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਈ 12:30 ਵਜੇ ਜੋ ਨਗਰ ਕੀਰਤਨ ਮਟਨ ਸਾਹਿਬ ਗੁਰਦੁਆਰਾ ਕਸ਼ਮੀਰ ਤੋਂ ਸ਼੍ਰੀਨਗਰ ਤੋਂ ਚੱਲਿਆ ਸੀਗਾ, ਉਹ ਮੁਕੇਰੀਆਂ ਹਲਕੇ ਵਿੱਚ ਦਾਖਲ ਹੋਇਆ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਦਾਖਲ ਹੋਇਆ। ਅਸੀਂ ਸਾਰਿਆਂ ਨੇ, ਐਡਮਿਨਿਸਟ੍ਰੇਸ਼ਨ ਸਾਰੀ, ਪੂਰੀ ਮੁਕੇਰੀਆਂ ਸੰਗਤ ਨੇ ਸਭ ਤੋਂ ਪਹਿਲਾਂ ਮਾਨਸਰ ਉੱਥੇ ਜੀ ਆਇਆਂ ਨੂੰ ਕਿਹਾ ਔਰ ਸਾਰੇ ਮੁਕੇਰੀਆਂ ਹਲਕੇ ਦੇ ਪੂਰੇ ਜੀਟੀ ਰੂਟ ਤੇ ਥਾਂ ਥਾਂ ਤੇ ਸੰਗਤਾਂ ਦਾ ਭਾਰੀ ਰਸ਼ ਹੈ। ਸੰਗਤਾਂ 'ਚ ਬਹੁਤ ਭਾਰੀ ਉਤਸ਼ਾਹ ਆ ਕਿ ਗੁਰੂ ਸਾਹਿਬ ਦੀ ਜੋ ਨਗਰ ਕੀਰਤਨ ਆ ਰਿਹਾ ਹੈ, ਉਹਨੂੰ ਜੀ ਆਇਆਂ ਨੂੰ ਕਹਿਣ ਵਾਸਤੇ, ਉਹਦਾ ਦਰਸ਼ਨ ਕਰਨ ਵਾਸਤੇ ਸੰਗਤ ਬਹੁਤ ਤਤਪਰ ਹੈ। ਕੌਮਾਂ ਹਮੇਸ਼ਾ ਉਹ ਜਿੰਦੀਆਂ ਰਹਿੰਦੀਆਂ ਜਿਹੜੀਆਂ ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਪੀਰਾਂ ਨੂੰ ਯਾਦ ਰੱਖਦੀਆਂ। ਸੋ ਅਸੀਂ ਆਪਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ, ਜੋ ਉਹਨਾਂ ਦੇ ਨਾਲ ਜਿੰਨੇ ਵੀ ਹੋਰ ਸਿੱਖ ਸ਼ਹੀਦ ਹੋਏ ਸੀ, ਉਹਨਾਂ ਨੂੰ ਮਨਾ ਰਹੇ ਹਾਂ। ਜੋ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦਰਬਾਰ ਲੱਗਣਗੇ, ਉਹਨਾਂ ਨੂੰ ਮਨਾਇਆ ਜਾਏਗਾ। ਪੂਰੇ ਪੰਜਾਬ 'ਚ ਕੀ, ਪੂਰੇ ਵਿਸ਼ਵ ਵਿੱਚ ਸੰਗਤਾਂ ਦਾ ਭਾਰੀ ਰਸ਼ ਸ਼੍ਰੀ ਅਨੰਦਪੁਰ ਸਾਹਿਬ ਇਕੱਠਾ ਹੋ ਰਿਹਾ। ਔਰ ਅਸੀਂ ਵੀ ਅੱਜ ਮੁਕੇਰੀਆਂ ਹਲਕੇ ਵਿੱਚ ਨਗਰ ਕੀਰਤਨ ਦੇ ਪ੍ਰਵੇਸ਼ ਹੋਣ ਤੇ, ਲੰਘਣ ਤੇ ਸਾਰੀ ਮੁਕੇਰੀਆਂ ਸੰਗਤ ਵੱਲੋਂ ਨਗਰ ਕੀਰਤਨ ਨੂੰ ਜੀ ਆਇਆਂ ਵੀ ਆਖਦੇ ਹਾਂ ਔਰ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਸਾਡੇ ਦਰਸ਼ਨ, ਅਸੀਂ ਨਗਰ ਕੀਰਤਨ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਣੇ ਸ਼੍ਰੀਨਗਰ ਕਾਠੀ ਦਰਵਾਜ਼ਾ ਗੁਰਦੁਆਰਾ ਸਾਹਿਬ ਪਾਤਸ਼ਾਹ ਛੇਵੀਂ ਤੋਂ ਜਿਹੜਾ ਨਗਰ ਕੀਰਤਨ ਚੱਲਿਆ ਸੀ, ਉਹ ਅੱਜ ਨਗਰ ਕੀਰਤਨ ਮੁਕੇਰੀਆਂ ਪਹੁੰਚ ਰਿਹਾ ਥੋੜ੍ਹੀ ਦੇਰ ਵਿੱਚ ਹੀ। ਤੇ ਬੜਾ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਹੈ, ਉਹ ਸਾਰਾ ਉਹਨਾਂ ਦੇ ਸਵਾਗਤ ਵਾਸਤੇ ਇੱਥੇ ਸਾਰੇ ਲੋਕ ਖੜ੍ਹੇ ਆ। ਤੇ ਅਸੀਂ ਮਤਲਬ ਜ਼ਿਆਦਾ ਤਾਂ ਇਹ ਗੱਲ ਨਾ ਕਰੀਏ, ਆਪਾਂ ਇਹ ਗੱਲ ਕਰੀਏ ਵੀ ਉਹ ਮਤਲਬ ਗੁਰੂ ਦੀ ਸ਼ਹੀਦੀ ਜਿਹੜੀ ਆ 350 ਸਾਲ ਜਿਹੜਾ ਅਸੀਂ ਮਨਾ ਰਹੇ ਆ, ਉਹ ਇੱਥੇ ਨਹੀਂ, ਵਰਲਡ ਵਾਈਡ ਅੱਜ ਮਤਲਬ ਸਾਰੇ ਲੋਕ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰ ਰਹੇ। ਇੱਕ ਅਦੁੱਤੀ ਸ਼ਹੀਦੀ ਸੀ, ਜਿਹਦੀ ਇਹੋ ਜਿਹੀ ਸ਼ਹੀਦੀ ਨਾ ਕਦੀ ਦੁਨੀਆ ਤੇ ਪਹਿਲਾਂ ਹੋਈ ਆ, ਨਾ ਮਤਲਬ ਪਹਿਲਾਂ ਅੱਗੇ ਹੋ ਸਕਦੀ ਹੈ। ਕਾਰਨ ਕਿ ਆਪਣੇ ਵਾਸਤੇ ਤਾਂ ਹਰ ਕੋਈ ਕਰਦਾ, ਪਰ ਦੂਸਰਿਆਂ ਵਾਸਤੇ ਜੇ ਕਿਸੇ ਨੇ ਕੋਈ ਕੀਤਾ ਆ ਤੇ ਆਪ ਜਾ ਕੇ ਉਹਨਾਂ ਦੇ ਕੋਲ ਪਹੁੰਚਿਆ ਵੀ ਲਓ ਭਾਈ, ਮੈਂ ਸ਼ਹੀਦੀ ਦੇਣ ਨੂੰ ਤਿਆਰ ਹਾਂ, ਇਹੋ ਜਿਹੀ ਉਦਾਹਰਨ ਦੁਨੀਆ ਤੇ ਕਿਤੇ ਨਹੀਂ ਮਿਲਦੀ। ਇਸ ਕਰਕੇ ਇਹਨਾਂ ਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਵੀ ਇਹ ਹਿੰਦ ਦੀ ਚਾਦਰ ਆ, ਇਹ ਸ੍ਰਿਸ਼ਟੀ ਦੀ ਚਾਦਰ ਆ, ਵੀ ਜਿਨ੍ਹਾਂ ਨੇ ਇੱਕ ਦੁਨੀਆ ਦੇ ਵਿੱਚ ਇੱਕ ਇੱਦਾਂ ਦੀ ਐਗਜ਼ਾਮਪਲ ਪੇਸ਼ ਕੀਤੀ ਆ ਵੀ ਅਸੀਂ ਜਿਹੜੇ ਹੈ ਕਿਸੇ ਦੇ ਨਾਲ ਵੀ ਜ਼ਿਆਦਤੀ ਨਹੀਂ ਹੋਣ ਦੇਣੀ। ਜੇ ਕਿਤੇ ਜ਼ਿਆਦਤੀ ਹੁੰਦੀ ਆ, ਉੱਥੇ ਡਟ ਕੇ ਆਪਾਂ ਉਹਦਾ ਮੁਕਾਬਲਾ ਕਰਨਾ, ਉਹਦੇ ਨਾਲ ਖੜ੍ਹੇ ਹੋਣਾ। ਤੇ ਉਹਨਾਂ ਦੀ ਸ਼ਹੀਦੀ ਦੇ ਵਿੱਚ ਅੱਜ ਇਸ ਸਮਾਗਮ ਦੇ ਵਿੱਚ ਜਿੰਨੀ ਵੀ ਸੰਗਤ ਆਈ ਹੈ ਇੱਥੇ, ਉਹਨਾਂ ਸਾਰਿਆਂ ਨੂੰ ਉਹਨਾਂ ਜੀ ਆਇਆਂ ਕਹਿੰਦੇ ਹਾਂ, ਉਹਦਾ ਸਵਾਗਤ ਕਰਦੇ ਹਾਂ। ਤੇ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਦੇ ਜਿਹੜੇ ਸਮਾਗਮ ਆ, ਸਾਰੀ ਸੰਗਤਾਂ ਰਲ ਮਿਲ ਕੇ ਮਨਾਉਂਦੀਆਂ ਰਹਿਣ, ਤਾਂ ਕਿ ਉਹਨਾਂ ਮਹਾਨ ਗੁਰੂਆਂ ਦੇ ਦੱਸੇ ਆਦਰਸ਼ਾਂ ਤੇ ਆਪਾਂ ਸਾਰੇ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।